ਦੀਵਾਲੀ ਤੇ ਆਤਿਸ਼ਬਾਜ਼ੀ, ਪਟਾਕਿਆਂ ਨੂੰ ਲੈ ਕੇ ਲਗਾਤਾਰ ਕਾਫੀ ਪੋਲਿਊਸ਼ਨ ਦੇਖਣ ਨੂੰ ਮਿਲ ਰਿਹਾ ਹੈ। ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰ ਲਈਏ ਤਾਂ ਕਾਫੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਵਧਿਆ ਹੋਇਆ ਹੈ, ਜਿਸ ਕਰਕੇ ਸਾਹ ਲੈਣ 'ਚ ਵੀ ਦਿੱਕਤ ਆ ਰਹੀ ਹੈ। ਲੇਕਿਨ ਬਹੁਤ ਜ਼ਿਆਦਾ ਪ੍ਰੋਬਲਮਸ ਹੁੰਦੀ ਹੈ ਜੋ ਕਿ ਪੇਸ਼ੈਂਟਸ ਨੇ ਜਾਂ ਜੋ ਬੱਚੇ ਨੇ, ਇਮਿਊਨਿਟੀ ਸਿਸਟਮ ਜਿਨ੍ਹਾਂ ਦੀ ਲੋ ਹੈ, ਜਾਂ ਫਿਰ ਜਿਹੜੇ ਬਜ਼ੁਰਗ ਨੇ 60-65 ਸਾਲ ਦੇ, ਉਹਨਾਂ ਨੂੰ ਵੀ ਕਾਫੀ ਦਿੱਕਤ ਆਉਂਦੀ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ। ਸਾਡੇ ਨਾਲ doctor ਹਿਤੇਸ਼ ਗੌਰ ਜੀ ਨੇ, ਚੈਸਟ ਸਪੈਸ਼ਲਿਸਟ ਨੇ, MD। Sir, doctor ਸਾਹਿਬ, ਕਿਉਂਕਿ ਇਸ ਟਾਈਮ ਇਹ ਸਿਚੁਏਸ਼ਨ ਹੈ ਕਿ ਜਿਹੜੇ ਲੋਕ ਨੇ, ਖਾਸ ਤੌਰ ਤੇ ਬੱਚੇ, ਕਿਉਂਕਿ ਪਟਾਕੇ ਚਲਾਉਣ ਦੇ ਸ਼ੌਕੀਨ ਹੁੰਦੇ ਔਰ ਪੋਲਿਊਸ਼ਨ ਅਸੀਂ ਦੇਖ ਰਹੇ AQI ਜਿਹੜਾ ਲਗਾਤਾਰ ਵੱਧ ਰਿਹਾ ਹੈ, ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਹੈ ਤੇ ਸਿੰਪਟਮਸ ਕੀ ਕੀ ਹੁੰਦੇ?
ਹੈਲੋ ਐਵਰੀਵਨ, ਸਭ ਤੋਂ ਪਹਿਲਾਂ ਕਿ ਦੀਵਾਲੀ ਗਈ ਹੈ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦੀਵਾਲੀ ਨੂੰ, ਜਿਹੜੇ ਕੱਲ੍ਹ ਮਨਾ ਰਹੇ ਜਾਂ ਅੱਜ ਵੀ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਦੀਵਾਲੀ ਤੇ ਵੀ ਸੀ ਕਿ ਬਹੁਤ ਵਧੀਆ ਅਵਸਰ ਹੈਗਾ, ਠੀਕ ਹੈ। ਬਟ ਇਹ ਹੈ ਕਿ ਨਾਲ ਦੀਵਾਲੀ ਤੋਂ ਜਾਣ ਤੋਂ ਬਾਅਦ ਬੇਸਿਕਲੀ ਜਿਹੜੇ ਪਟਾਕੇ ਵਗੈਰਾ ਹੈ, ਉਹ ਕਾਫੀ ਇਫੈਕਟ ਕਰਦੇ ਆ ਇੰਡੀਵਿਜੂਅਲਸ ਦੀ ਹੈਲਥ 'ਤੇ। ਤੇ ਬੇਸਿਕਲੀ ਹੁੰਦਾ ਕੀ ਹੈ, ਜਦੋਂ ਆਪਾਂ ਪਟਾਕੇ ਚਲਾਉਂਦੇ ਹਾਂ, ਕਰੈਕਰ ਚਲਾਉਂਦੇ ਹਾਂ, ਉਹਦੇ ਵਿੱਚੋਂ ਨਾ ਫਾਈਨ ਪਾਰਟੀਕੂਲੇਟ, ਬਿਲਕੁਲ ਜਿਹੜੇ ਟੌਕਸਿਨਸ ਹੁੰਦੇ ਆ, ਉਹ ਜਿਹੜੇ ਰਿਲੀਜ਼ ਹੁੰਦੇ ਆ, ਉਹ ਆਪਣੇ ਜੋ ਏਅਰਵੇਜ਼ ਨੂੰ ਅੰਦਰ ਜਾ ਕੇ ਨਾ ਬਹੁਤ ਇਰੀਟੇਸ਼ਨ ਐਂਡ ਇਨਫਲੇਮੇਸ਼ਨ ਦਿੰਦੇ ਆ, ਜਿਹਦੇ ਕਰਕੇ ਆਪਣਾ ਮਿਊਕਸ ਪ੍ਰੋਡਕਸ਼ਨ ਹੁੰਦਾ ਹੈ, ਜਿਹੜੀ ਆਪਣੇ ਆਂਤੜੀਆਂ ਹੁੰਦੀਆਂ ਪਾਈਪ ਨੂੰ ਸੁੰਗੜ ਜਾਂਦੀ ਹੈ, ਜਿਹਦੇ ਕਰਕੇ ਬੇਸਿਕਲੀ ਸਿੰਪਟਮਸ ਆਉਂਦੇ ਆ। ਸਾਹ ਲੈਣ 'ਚ ਪ੍ਰੋਬਲਮ ਹੋ ਗਿਆ, ਖਾਂਸੀ ਇੱਕਦਮ ਤੋਂ ਛਿੜ ਜਾਂਦੀ ਹੈ ਤੇ ਨਾਲ ਛਾਤੀ 'ਚੋਂ ਆਵਾਜ਼ਾਂ ਆਉਣਾ, ਵੀਜ਼ਿੰਗ ਸਾਊਂਡ ਕਹਿੰਦੇ ਜਿਹਨੂੰ, ਕਈਆਂ ਤੋਂ ਅੱਖਾਂ 'ਚੋਂ ਪਾਣੀ ਆਉਂਦਾ, ਐਲਰਜੀਕ ਰਿਐਕਸ਼ਨ ਹੋ ਕੇ ਨੇਜ਼ਲ ਵੀ। ਔਰ ਪਾਰਟਿਕੂਲਰਲੀ ਇਹ ਹੈ ਕਿ ਜਿਹੜੇ ਬੰਦੇ ਵਲਨਰੇਬਲ ਹੈ, ਜਿਵੇਂ ਤੁਸੀਂ ਦੱਸਿਆ ਕਿ ਵਲਨਰੇਬਲ ਜਿਹੜੇ ਪੋਪੂਲੇਸ਼ਨ ਹੈ, ਜਿਹੜੇ ਬੱਚੇ ਹੁੰਦੇ ਆ ਖਾਸ ਕਰਕੇ, ਜਿਹੜੇ ਦੀ ਇਮਿਊਨਿਟੀ ਲੋ ਹੁੰਦੀ ਹੈ, ਉਹ ਕਾਫੀ ਇਫੈਕਟ ਹੁੰਦੇ ਆ। ਮੋਰ ਦੈਨ ਜਿਹੜੇ ਐਲਡਰਲੀ ਹੈਗੇ ਆ, 65 ਇਅਰਸ ਉਹ ਏਜ ਹੈ, ਜਾਂ ਜਿਹਨਾਂ ਨੂੰ ਪ੍ਰੋਬਲਮ ਹੈ ਪਹਿਲਾਂ ਹਾਰਟ ਦੀ ਜਾਂ ਸ਼ੂਗਰ ਦੀ ਜਾਂ ਪਹਿਲਾਂ ਕੋਈ ਅਲਰਜਿਕ ਕੰਪੋਨੈਂਟ ਹੈ, ਤੇ ਉਹ ਕਾਫੀ ਜ਼ਿਆਦਾ ਇਫੈਕਟ ਹੁੰਦੇ ਆ। ਬੇਸਿਕਲੀ ਅਸਥਮੈਟਿਕ ਦਮਾ ਜਿਹੜਾ ਹੈਗਾ, ਆਪਾਂ ਦੇਖਿਆ ਗਿਆ ਸਾਡੇ ਕੋਲ ਐਮਰਜੈਂਸੀ ਚ ਰਾਤੀ ਵੀ ਕਾਫੀ ਪੇਸ਼ੈਂਟ ਆਏ ਨੇ ਜਿਹੜੇ ਅਸਥਮਾ ਦਾ ਜੋ ਟ੍ਰਿਗਰ ਕਰਕੇ ਐਗਜ਼ਸਰਬੇਸ਼ਨ, ਜੋ ਆਪਾਂ ਕਹਿੰਦੇ ਆ ਐਕਿਊਟ ਐਗਜ਼ਸਰਬੇਸ਼ਨ ਹੁੰਦੀ ਹੈ, ਦਮੇ ਦਾ ਅਟੈਕ ਆ ਜਾਂਦਾ ਹੈਗਾ, ਤੇ ਕਾਫੀ ਪੇਸ਼ੈਂਟ ਆਏ ਆ ਜਿਹੜੇ ਕਿ ਸਫਰ ਹੁੰਦੇ ਆ ਇਸ ਤੋਂ ਬਾਅਦ।
ਯਾਨੀ ਕਿ ਸਰ, ਜਿਹੜਾ ਦਮਾ ਅਸਥਮਾ ਦਾ ਹੁੰਦਾ ਹੈ, ਉਹ ਇਸੇ ਕਰਕੇ ਹੁੰਦਾ ਹੈ ਕਿ ਪੋਲਿਊਸ਼ਨ ਜਾਂ ਫਿਰ ਜਿਸ ਤਰ੍ਹਾਂ ਦੀ ਜਿਹੜੀ ਹੈ?
ਬਿਲਕੁਲ ਸਰ, ਇਹੀ ਹੈ ਕਿ ਉਹਨਾਂ ਦਾ ਬੇਸਿਕਲੀ ਦੇਖੋ ਡਾਇਗਨੋਜ਼ ਜਿਹੜਾ ਹੁੰਦਾ ਉਹਨਾਂ ਦਾ ਇਟੀਓਲੋਜੀ ਹੁੰਦੀ ਹੈ, ਜਿਹੜਾ ਕਾਰਨ ਕੀ ਹੁੰਦਾ, ਉਹਦੇ ਵਿੱਚ ਹੁੰਦਾ ਹੀ ਇਹੀ ਹੈ ਕਿ ਜੋ ਅਸਥਮਾ ਵਿੱਚ ਜੈਨੇਟਿਕ ਹੁੰਦਾ ਹੈ, ਕੋਈ ਟ੍ਰਿਗਰ ਹੁੰਦਾ ਹੈ, ਜਿਹੜੇ ਟੌਕਸਿਨ ਔਰ ਕੈਮੀਕਲ, ਕੋਈ ਪੋਲਿਊਸ਼ਨ ਹੋ ਗਿਆ, ਉਹ ਜਦ ਅੰਦਰ ਜਾਂਦੇ ਆ, ਉਹ ਏਅਰਵੇਜ਼ ਨੂੰ ਆਪਣੇ ਜੋ ਇਰੀਟੇਟ ਕਰਦੇ, ਜਿਵੇਂ ਪਹਿਲਾਂ ਦੱਸਿਆ, ਉਹ ਜਿਹਦੇ ਕਰਕੇ ਮਿਊਕਸ ਪ੍ਰੋਡਕਸ਼ਨ ਹੋ ਗਿਆ, ਆਂਤੜੇ ਸੁੰਗੜਜਨ ਕਰਕੇ ਜਿਹੜੀ ਹਵਾ ਦਾ ਆਈ ਜਾਈ ਹੈਗੀ ਹੈ, ਮਤਲਬ ਆਪਾਂ ਸਾਹ ਲੈਂਦੇ ਹਾਂ, ਸਾਹ ਛੱਡਦੇ ਹਾਂ, ਉਹ ਆਬਵੀਅਸਲੀ ਬਲੋਕੇਜ ਹੋਣ ਕਰਕੇ ਜਿਹੜੀ ਫ੍ਰਿਕਸ਼ਨ, ਜਿਹੜੀ ਪਾਈਪਲਾਈਨ ਘਟ ਜਾਂਦੀ ਹੈ, ਜਿਹਦੇ ਕਰਕੇ ਪ੍ਰੋਬਲਮ ਆਉਂਦੀ ਹੈ ਸਾਹ ਦੀ।
doctor ਸਾਹਿਬ, ਕਿਉਂਕਿ ਇਮਿਊਨਿਟੀ ਸਿਸਟਮ ਜਿਨ੍ਹਾਂ ਦਾ ਲੋ ਹੈ, ਜਿੱਦਾਂ ਤੁਸੀਂ ਜਾਣਕਾਰੀ ਦਿੱਤੀ, ਉਹ ਵੀ ਰੀਜ਼ਨ ਰਹਿੰਦਾ ਹੈ।
ਬਿਲਕੁਲ, ਉਹ ਵੀ ਸਰ ਇਹ ਹੈ ਕਿ ਇਮਿਊਨਿਟੀ ਡਾਊਨ ਜਿਹਨਾਂ ਦੀ ਹੈਗੀ ਆ ਨਾ, ਉਹਦੇ ਵਿੱਚ ਜਿਹੜਾ ਆਪਾਂ ਜਦ ਟੌਕਸਿਨ ਜਾਂਦੇ ਆ ਜਦ, ਤੇ ਉਹ ਪ੍ਰੋਪਰਲੀ ਜਿਵੇਂ ਨਾਰਮਲ ਬੰਦਾ ਹੁੰਦਾ, ਚਲੋ ਆਪਣੀ ਬੋਡੀ ਵੀ ਐਕਟ ਕਰਦੀ ਹੈ, ਐਕਟ ਕਰਕੇ ਕੋਸ਼ਿਸ਼ ਕਰਦੀ ਹੈ ਕਿ ਜਿੰਨੇ ਕੀਟਾਣੂ ਹੋ ਸਕਣ, ਜਿੰਨਾ ਪ੍ਰੋਟੈਕਸ਼ਨ ਦੇ ਸਕਣ ਕਿ ਉਹ ਟੌਕਸਿਨ ਦਾ ਇਫੈਕਟ ਬੋਡੀ 'ਚ ਨਾ ਹੋਵੇ। ਬਟ ਇਹ ਕਿ ਜਿਹਨਾਂ ਦੀ ਇਮਿਊਨਿਟੀ ਲੋ ਹੈ ਤੇ ਉਹ ਜੋ ਚੀਜ਼ਾਂ ਹੈਗੀਆਂ, ਉਹ ਜਿਹੜੇ ਐਲਡਰਲੀ ਬੰਦੇ ਆ, ਉਹ ਚੀਜ਼ਾਂ ਉਹਨਾਂ 'ਚ ਕੰਪਰੋਮਾਈਜ਼ ਰਹਿੰਦੀਆਂ, ਜਿਹਦੇ ਕਰਕੇ ਜਿਹੜੇ ਸਿੰਪਟਮਸ ਹੈਗੇ ਆ, ਉਹ ਨਾਰਮਲ ਬੰਦੇ ਤੋਂ ਇਲਾਵਾ ਫਿਰ ਉਹ ਜਿਹੜੇ ਸਿੰਪਟਮਸ ਉਹ ਵੱਧ ਕੇ ਆਉਂਦੇ ਉਹਨਾਂ।
doctor ਸਾਹਿਬ, ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਅਸੀਂ ਰੱਖਣਾ ਹੈ? ਕਿਉਂਕਿ ਦੇਖੋ, ਲੋਕਾਂ ਛੋਟੇ ਬੱਚੇ ਦਾ ਧਿਆਨ ਨਹੀਂ ਰੱਖਦੇ ਕਈ।
ਹਾਂਜੀ, ਦੇਖੋ, ਸਭ ਤੋਂ ਵੱਡੀ ਪਹਿਲੀ ਗੱਲ ਤਾਂ ਇਹੀ ਹੈ ਕਿ ਅਵੋਇਡ ਕਰੀਏ, ਮਤਲਬ ਕਿ ਸਭ ਤੋਂ ਪਹਿਲਾਂ ਕਿ ਜਿਹੜਾ ਪੋਲਿਊਸ਼ਨ ਹੁੰਦਾ ਹੈ ਉਸ ਟਾਈਮ ਤੇ, ਠੀਕ ਹੈ, ਵੇਖੋ, ਵੀ ਨੀਡ ਕਿ ਪ੍ਰੋਪਰ ਪ੍ਰੋਟੈਕਸ਼ਨ ਅੰਦਰ ਜਿੰਨਾ ਜੋ ਪੇਸ਼ੈਂਟ ਜਿਹਨਾਂ ਨੂੰ ਪ੍ਰੋਬਲਮ ਹੈਗੀ ਹੈ ਦਮੇ ਦੀ, ਉਹ ਕੋਸ਼ਿਸ਼ ਕਰੋ ਕਿ ਘਰ ਦੇ ਅੰਦਰ ਰਵੇ, ਠੀਕ ਹੈ।
ਠੀਕ ਹੈ,
ਜੇ ਬਾਈ ਚਾਂਸ, ਚਲੋ ਠੀਕ ਹੈ, ਤਿਉਹਾਰ ਹੈ, ਬੰਦੇ ਨੂੰ ਆਉਣਾ ਹੀ ਪੈਂਦਾ, ਤੋ ਮਾਸਕ ਪਾਉਣਾ ਬਹੁਤ ਜ਼ਰੂਰੀ ਹੈ, ਠੀਕ ਹੈ, ਔਰ ਆਪਣੇ ਆਪ ਨੂੰ ਹਾਈਡਰੇਟਿਡ ਰੱਖੋ, ਹੈਲਦੀ ਹੈ ਨਾ, ਬਿਲਕੁਲ ਫਿਟ ਰਹੋ।
ਠੀਕ ਹੈ,
ਤੇ ਇਨਡੋਰ ਜਿਹੜੇ ਘਰੇ ਵੀ ਆਪਾਂ ਰਹਿੰਦੇ ਆ, ਹਿਊਮਿਡੀਫਾਇਰਸ ਯੂਜ਼ ਕਰਨੇ ਚਾਹੀਦੇ ਆ, ਉਹ ਹੈਲਪ ਕਰਦੇ ਆ ਕਾਫੀ ਡਰਾਈਨੈਸ ਤੋਂ ਟ੍ਰੀਟ ਕਰਨ ਨੂੰ। ਤੇ ਬਾਕੀ ਹੈ ਕਿ ਡੇਲੀ ਐਕਸਰਸਾਈਜ਼ ਕਰੋ ਆਪਣਾ, ਔਰ ਡਿਟੌਕਸੀਫਿਕੇਸ਼ਨ ਜੋ ਹੈਗੀ ਹੈ ਉਹ ਕਾਫੀ ਜ਼ਰੂਰੀ ਹੈ। ਜੇ ਪਾਣੀ ਪੀਂਦੇ ਰਹੋ, stay hydration is very important.
ਯਾਨੀ ਕਿ ਪਾਣੀ ਜਿਹੜਾ ਹੈਗਾ ਜ਼ਰੂਰ ਪੀਣਾ ਸਰ।
ਬਿਲਕੁਲ ਜੀ, ਬਹੁਤ ਜ਼ਰੂਰੀ ਹੈ।
ਠੀਕ ਹੈ।
ਵਿਟਾਮਿਨ ਸੀ ਹੋ ਗਿਆ।
ਔਰ ਖਾਣ ਪੀਣ ਦਾ ਜੇ ਅਸੀਂ ਗੱਲ ਕਰ ਲਈਏ, ਕਿਉਂਕਿ ਇਸ ਟਾਈਮ 'ਚ ਖਾਣ ਪੀਣ ਨੂੰ ਵੀ ਲੈ ਕੇ।
ਖਾਣ ਪੀਣ ਦੀ ਸਰ ਉਹੀ ਹੈ ਕਿ ਦੇਖੋ, ਜਿਹੜੇ ਤਲੀ ਚੀਜ਼ਾਂ ਹੋ ਗਿਆ ਹੈ ਨਾ, ਖੱਟੀ ਚੀਜ਼ਾਂ ਹੋ ਗਿਆ, ਫੈਟ ਦੀ ਜਿਹੜੀ ਹੈਗੀ ਆ, ਉਹ ਆਪਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਕਿ ਜਿਹੜਾ ਜੇ ਠੰਡੀ ਚੀਜ਼ਾਂ ਜਿਹੜੀ ਗਲੇ ਨੂੰ ਇਫੈਕਟ ਕਰਦੀਆਂ, ਕਿ ਜਿਹੜੇ ਇਰੀਟੇਟ ਉਹ ਅਲੱਗ ਤੋਂ ਕਰ ਸਕਦੀਆਂ ਏਅਰਵੇਜ਼।
doctor ਸਾਹਿਬ, ਇਸ ਟਾਈਮ ਜਿਹੜੀ ਕਿਉਂਕਿ ਦੀਵਾਲੀ ਦਾ ਸੀਜ਼ਨ ਹੈ, ਜਿੱਦਾਂ ਤੁਸੀਂ ਵੀ ਜਗ੍ਹਾ ਤੋਂ ਆ ਰਹੇ ਪੇਸ਼ੈਂਟ ਇਸ ਤਰ੍ਹਾਂ ਦੇ?
ਸਰ, ਸਾਡੇ ਕੋਲ ਬਿਲਕੁਲ ਜੀ, ਜਿਵੇਂ ਇੱਕ ਦੋ ਦਿਨ ਤੋਂ ਸਟਾਰਟ ਹੋ ਗਏ ਆ ਕਰੈਕਰ, ਜਿਵੇਂ ਪੋਲਿਊਸ਼ਨ ਵਧਣਾ ਸ਼ੁਰੂ ਹੋਇਆ, ਤੁਸੀਂ ਦੱਸਿਆ ਜਿਵੇਂ ਕਿ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਮੋਰ ਦੈਨ 250 300 ਜਿੰਨਾ ਜਾ ਰਿਹਾ, ਠੀਕ ਹੈ, ਤਾਂ that definitely affecting. ਤੇ ਸਾਡੇ ਕੋਲ ਰਾਤ ਦਿਨ ਤੇ ਵੀ ਤੇ ਰਾਤ ਨੂੰ ਵੀ ਪੇਸ਼ੈਂਟ ਕਾਫੀ ਜ਼ਿਆਦਾ ਆ ਰਹੇ ਆ। ਤੋ ਮੈਂ ਆਪਦੇ ਰਾਹੀਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਥੋੜ੍ਹਾ ਜਿਹੜੇ ਪੇਸ਼ੈਂਟ ਜਿਹੜੇ ਬਜ਼ੁਰਗ ਹੈਗੇ ਆ, ਪਲੀਜ਼ ਉਹ ਆਪਣਾ ਜਿਹੜਾ ਪ੍ਰੋਬਲਮ ਹੈ ਤੇ ਪੋਲਿਊਸ਼ਨ ਤੋਂ ਥੋੜ੍ਹਾ ਧਿਆਨ ਰੱਖਣ ਤੇ ਥੋੜ੍ਹਾ ਅੱਗੇ ਸਿਹਤ ਵਧੀਆ।
ਇਹ ਬਹੁਤ ਜ਼ਰੂਰੀ ਹੈ, ਇਹ ਬਹੁਤ ਜ਼ਰੂਰੀ ਹੈ। ਜਿੱਦਾਂ doctor ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਸਿੰਪਟਮਸ ਨੇ, ਫਸਟ ਪੁਆਇੰਟ, ਕਿਹੜੀ ਕਿਹੜੀ ਚੀਜ਼ਾਂ ਦਾ ਅਸੀਂ ਧਿਆਨ ਰੱਖਣਾ, ਕਿਉਂਕਿ ਜਿਨ੍ਹਾਂ ਦਾ ਇਮਿਊਨਿਟੀ ਸਿਸਟਮ ਲੋ ਹੁੰਦਾ ਹੈ, ਉਹਨਾਂ ਨੂੰ ਬੜਾ ਧਿਆਨ ਰੱਖਣ ਦੀ ਲੋੜ ਹੈ। ਜਿਨ੍ਹਾਂ ਨੂੰ ਦਮੇ ਦੀ ਪ੍ਰੋਬਲਮ ਹੈ, ਅਸਥਮਾ ਦੀ ਪ੍ਰੋਬਲਮ ਹੈ, ਉਹਨਾਂ ਨੂੰ ਉਹ ਘਰ ਤੋਂ ਨਾ ਨਿਕਲਣ। ਜੇਕਰ ਕੋਈ ਜਾਣਾ ਹੈ ਤਾਂ ਬਿਲਕੁਲ ਮਾਸਕ ਤੁਸੀਂ ਜ਼ਰੂਰ ਲਾ ਕੇ ਚੱਲੋ, ਕਿਉਂਕਿ ਕਰੈਕਰਸ ਦਾ ਜਿਹੜਾ ਪੋਲਿਊਸ਼ਨ ਹੈ, AQI ਜਿਹੜਾ ਹੈਗਾ ਉਹ ਲਗਾਤਾਰ ਵੱਧ ਰਿਹਾ, ਕਿਉਂਕਿ ਕੱਲ੍ਹ ਵੀ ਲੋਕਾਂ ਨੇ ਦੀਵਾਲੀ ਜਿਹੜੀ ਹੈਗੀ ਸੈਲੀਬ੍ਰੇਟ ਕੀਤੀ, ਅੱਜ ਵੀ ਲੋਕ ਜਿਹੜੇ ਹੈਗੇ ਉਹ ਦੀਵਾਲੀ ਸੈਲੀਬ੍ਰੇਟ ਕਰ ਰਹੇ ਹੈ। ਯਾਨੀ ਕਿ ਇਹ 2-3 ਦਿਨ ਜਿਹੜੇ ਹੈਗੇ ਉਹ ਕਿਤੇ ਨਾ ਕਿਤੇ ਪੋਲਿਊਸ਼ਨ ਨੂੰ ਲੈ ਕੇ ਇਜ਼ਾਫਾ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ। ਇਸ ਕਰਕੇ ਬਹੁਤ ਹੀ ਇਹਤਿਆਤ ਰੱਖਣਾ ਜ਼ਰੂਰੀ ਹੈ। ਔਰ ਡਾਕਟਰਸ ਜਿਹੜੇ ਲੋਕਾਂ ਨੂੰ ਵੀ ਟਾਈਮ ਟੂ ਟਾਈਮ ਅਵੇਅਰ ਕਰ ਰਹੇ ਹੈ, ਲੋਕਾਂ ਨੂੰ ਟਾਈਮ ਟੂ ਟਾਈਮ ਦੱਸ ਰਹੇ ਹੈ ਕਿ ਕਿਹੜੇ ਕਿਹੜੇ ਸਿੰਪਟਮਸ ਹੁੰਦੇ ਨੇ, ਕਿਸ ਤਰ੍ਹਾਂ ਦੀ ਚੀਜ਼ਾਂ ਦਾ ਧਿਆਨ ਰੱਖਣਾ ਹੈ। ਜੇ ਜ਼ਿਆਦਾ ਹੈ ਤਾਂ ਤੁਸੀਂ ਜ਼ਰੂਰ ਡਾਕਟਰਸ ਦੇ ਨਾਲ ਕੰਸਲਟ ਕਰੋ, ਕਿਉਂਕਿ ਜਿੱਦਾਂ doctor ਸਾਹਿਬ ਨੇ ਦੱਸਿਆ ਕਿ ਲਗਾਤਾਰ ਕੱਲ੍ਹ ਤੋਂ ਕਈ ਪੇਸ਼ੈਂਟਸ ਆ ਰਹੇ ਹੈ ਜਿਨ੍ਹਾਂ ਨੂੰ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੂੰ ਲਗਾਤਾਰ ਜਿਹੜਾ ਹੈਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ, ਉਹਨਾਂ ਨੂੰ ਵੀ ਧਿਆਨ ਰੱਖਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, news 18 punjab.